ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਨ ਲੱਗੇ ਹਾਂ ਪਾਕਿਸਤਾਨੀ ਬਾਂਹ ਦੀ cutting. ਸਭ ਤੋਂ ਪਹਿਲਾਂ ਕੱਪੜੇ ਨੂੰ ਆਪਾਂ ਡਬਲ ਫੋਲਡ ਕਰਕੇ ਰੱਖਾਂਗੇ, ਉਸ ਤੋਂ ਬਾਅਦ ਇਹਨੂੰ ਫੋਰ ਫੋਲਡ ਕਰ ਲਾਂਗੇ, ਠੀਕ ਹੈ। ਇਸ ਤੋਂ ਬਾਅਦ ਜਿੰਨੀ ਵੀ ਤੁਹਾਡੀ ਬਾਂਹ ਦੀ ਲੰਬਾਈ ਹੈ ਉਹਦੇ ਵਿੱਚ ਆਪਾਂ ਤਿੰਨ ਇੰਚ ਪਲੱਸ ਕਰਾਂਗੇ, ਠੀਕ ਹੈ। ਇਧਰੋਂ ਬੰਦ ਸਾਈਡ ਤੋਂ ਰੱਖਣਾ ਆਪਾਂ ਦੋ ਇੰਚ, ਠੀਕ ਹੈ, ਤੇ ਖੁੱਲੀ ਸਾਈਡ ਤੋਂ ਰੱਖਣਾ ਆਪਾਂ ਤਿੰਨ ਇੰਚ, ਠੀਕ ਹੈ। ਉਸ ਤੋਂ ਬਾਅਦ ਮੋਢਾ ਰੱਖਣਾ, ਮੋਢਾ ਇਹਨਾਂ ਦਾ ਸਾਢੇ ਨੌ ਤਿਆਰ ਹੈ, ਤਾਂ ਆਪਾਂ ਨੌ ਦੀ ਮਾਰਕਿੰਗ ਕਰਾਂਗੇ, ਅੱਧਾ ਇੰਚ ਘਟਾ ਕੇ। ਅੱਧਾ ਇੰਚ ਆਪਾਂ ਤਾਂ ਘਟਾਉਂਦੇ ਹਾਂ ਕਿਉਂਕਿ ਜਦੋਂ ਆਪਾਂ ਐਵੇਂ ਟੇਢਾ ਕਰਕੇ ਦੇਖਦੇ ਨਾ, ਸਾਢੇ ਨੌ ਹੀ ਤਿਆਰ ਰਹਿ ਜਾਂਦਾ, ਠੀਕ ਹੈ। ਇਸ ਤੋਂ ਬਾਅਦ ਤੁਹਾਨੂੰ ਮਤਲਬ ਸ਼ੇਪ ਪਾਉਣ 'ਚ ਦਿੱਕਤ ਆਉਂਦੀ ਹੈ ਨਾ, ਇੱਕ ਇਹ ਸ਼ੇਪਰ ਪੱਟੀ ਹੁੰਦੀ ਹੈ, ਠੀਕ ਹੈ, sleeves ਵਾਸਤੇ। ਇਹ ਮਤਲਬ ਨੀਅਰ ਕਿਤੇ ਵੀ ਮਾਰਕੀਟ 'ਚ ਮਿਲ ਜਾਂਦੀ ਹੈ, ਜਿੱਥੋਂ ਵੀ ਤੁਸੀਂ ਬੁਕਰਮ ਵਗੈਰਾ ਜਿੱਤਦੇ ਹੋ ਉੱਥੋਂ ਮਿਲ ਜਾਂਦੀ ਹੈ। ਇਸ ਤੋਂ ਬਾਅਦ ਮੇਰਾ ਹੱਥ ਉਲਟਾ ਨਾ, ਫਿਰ ਮੈਂ ਇਹਨੂੰ ਉਲਟਾ ਰੱਖੂੰਗੀ। ਇਸ ਤੋਂ ਬਾਅਦ ਜਿਹੜੀ ਆਹ ਵਾਲੀ ਚੀਜ਼ ਆ, ਆਹ ਵਾਲੀ ਹੈ ਨਾ, ਜਿਹੜੀ ਜ਼ਿਆਦਾ ਵਾਲੀ, ਜਿਵੇਂ ਦੋ ਇੰਚ ਦਾ ਗੈਪ ਰੱਖਿਆ, ਇੱਥੇ ਵੀ ਦੋ ਇੰਚ ਦਾ ਗੈਪ ਆਉਂਦਾ, ਇਸ ਨੂੰ ਮਿਲਾਉਣਾ ਇਹਦੇ ਨਾਲ, ਠੀਕ ਹੈ। ਜਿਹੜਾ ਇੱਧਰੋਂ ਛੋਟੀ ਜਿਹੀ ਖੁੰਝ ਹੈ, ਇਹਨੂੰ ਮਿਲਾਉਣਾ ਜਿੱਥੇ ਤੁਹਾਡਾ ਮੋਢਾ ਤਿਆਰ ਹੈ, ਠੀਕ ਹੈ, ਐਵੇਂ ਕਰਕੇ ਫਿਰ ਇਸ ਦੀ ਸ਼ੇਪ ਮਿਲਾਉਣੀ ਹੈ ਐਵੇਂ। ਜੇ ਤੁਹਾਨੂੰ ਮਤਲਬ ਆਹ ਹੱਥ ਨਾਲ ਸ਼ੇਪ ਨਹੀਂ ਪਾਉਣੀ ਆਉਂਦੀ ਤਾਂ ਤੁਸੀਂ ਇਹਦੇ ਨਾਲ ਸ਼ੇਪ ਦੇ ਸਕਦੇ ਹੋ ਤੇ ਬਹੁਤ ਵਧੀਆ ਆਉਂਦੀ ਹੈ, ਠੀਕ ਹੈ। ਪਹਿਲਾਂ ਤਾਂ ਹੁਣ ਆਪਾਂ ਜਿਹੜੀ ਬੈਕ ਸਾਈਡ ਆਪਾਂ ਕਾਟ ਪਾਈ ਹੈ, ਬੈਕ ਕੱਟ ਪਾਈ ਹੈ, ਉਹ ਤਾਂ ਆਪਾਂ ਐਂ ਪਾਉਣੀ ਆ, ਮਤਲਬ ਜਿਹੜੀ ਆਹ ਵਾਲੀ ਚੀਜ਼ ਆ ਇਹਨੂੰ ਰੱਖਣੀ ਬੰਦ ਸਾਈਡ, ਤੇ ਜਿਹੜੀ ਆਹ ਵਾਲੀ ਇਹਨੂੰ ਰੱਖਣੀ ਖੁੱਲੀ ਸਾਈਡ, ਠੀਕ ਹੈ। ਤੇ ਜਿਹੜੀ ਹੁਣ ਫਰੰਟ ਵਾਲੀ ਪਾਵਾਂਗੇ ਤਾਂ ਇਸ ਨੂੰ ਆਪਾਂ ਉਲਟਾ ਲਾਵਾਂਗੇ, ਇਸ ਨੂੰ ਇਦਾਂ ਕਰ ਲਾਂਗੇ। ਹੁਣ ਇਹ ਵਾਲੀ ਚੀਜ਼ ਆ ਜੋ ਖੁੱਲੀ ਸਾਈਡ ਤੇ ਆਹ ਵਾਲੀ ਚਲੀ ਉਹ ਬੰਦ ਸਾਈਡ, ਇਦਾਂ, ਠੀਕ ਹੈ, ਇਦਾਂ, ਠੀਕ ਹੈ। ਅਗਰ ਇਹ ਪਾਕਿਸਤਾਨੀ ਬਾਂਹ ਦੀ cutting ਹੈ, ਇਹਨਾਂ ਦੀ ਮਤਲਬ ਜਿਹੜੀ ਬਾਂਹ ਇਹ ਸੱਤ ਤਿਆਰ ਹੈ, ਤਾਂ ਆਪਾਂ ਇੱਕ ਇੰਚ ਡੇਢ ਇੰਚ ਵੱਧ ਰੱਖ ਕੇ ਨੌ ਇੰਚ ਰੱਖਾਂਗੇ, ਠੀਕ ਹੈ। ਇਸ ਤੋਂ ਬਾਅਦ ਇੱਥੋਂ ਰੱਖਾਂਗੇ ਆਪਾਂ ਨੌ ਇੰਚ ਤੇ ਨਿਸ਼ਾਨ ਲਾਵਾਂਗੇ ਇੱਕ, ਠੀਕ ਹੈ, ਨੌ ਇੰਚ ਨਿਸ਼ਾਨ ਲਾ। ਜਿਵੇਂ ਹੁਣ ਇੱਥੋਂ ਸਾਢੇ ਸੱਤ ਤਿਆਰ ਹੈ ਤਾਂ ਆਪਾਂ ਇੱਕ ਇੰਚ ਘਟਾਵਾਂਗੇ, ਇੱਥੋਂ ਰੱਖਾਂਗੇ ਸਾਢੇ ਛੇ, ਠੀਕ ਹੈ। ਇਸ ਤੋਂ ਬਾਅਦ ਫਿਰ ਆਪਾਂ ਇਸ ਨੂੰ ਐਵੇਂ ਲਾਵਾਂਗੇ। ਇਸ ਤੋਂ ਬਾਅਦ ਆਪਾਂ ਉੱਪਰਲੇ ਦੋ ਪੱਲੇ ਚੱਕਣੇ ਆ, ਠੀਕ ਹੈ, ਐਵੇਂ ਕਰਕੇ। ਤਾਂ ਆਪਾਂ ਹੁਣ ਪਾ ਦਾਂਗੇ ਉੱਪਰਲੇ ਦੋ ਪੱਲਿਆਂ ਤੇ ਫਰੰਟ ਪਰ।